ਹਾਂਜੀ, ਸਰਪੰਚ ਬੋਲਦਾ ਸੀ ਜਰਨੈਲ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਹੋ ਭਾਈ, ਠੀਕ ਹੋ?
ਠੀਕ ਹਾਂ, ਵਧੀਆ, ਤੁਸੀਂ ਕਿਵੇਂ ਆ?
ਬਸ ਠੀਕ ਹੈ। ਕਿੱਥੇ ਹਸਪੀਟਲ 'ਚ ਆਏ ਹੋਏ ਸੀਗੇ?
ਹੂੰ।
ਅੱਛਾ, ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ, ਆਪਣੀ ਸੁਣਾਓ।
ਠੀਕ ਹੈ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਗੀ।
ਇੱਥੇ ਦਵਾਈਆਂ ਦਵਾਈਆਂ ਲੈਣ ਆਈ ਜਾਂਦੇ ਲੋਕ ਠੀਕ ਠਾਕ ਆ?
ਹਾਂ, ਆਈ ਜਾਂਦੀ।
ਅੱਛਾ, ਤੇ ਹੋਰ ਦੱਸੋ ਘਰੇ ਕਿਵੇਂ ਸਾਰੇ ਠੀਕ ਠਾਕ ਆ?
ਹਾਂਜੀ, ਠੀਕ ਹੈ, ਵਧੀਆ ਵੈਸੇ।
ਤੇ ਲੋਕਾਂ ਨੂੰ ਦਵਾਈਆਂ ਦਿੰਦੇ ਹੋ ਤਾਂ ਸਾਨੂੰ ਵੀ ਕੋਈ ਦਵਾਈ ਦਵੂਈ ਦੇ ਦਿਆ ਕਰੋ। ਸਰਪੰਚ ਬੰਦਾ ਪਿੰਡ ਦਾ ਮੋਹਤਬਾਰ ਬੰਦਾ ਹੁੰਦਾ।
ਅੱਛਾ, ਤੁਸੀਂ ਦਵਾਈ ਕਾਹਦੀ ਲੈਣੀ ਆ?
ਲੈ ਦਵਾਈ, ਬੰਦੇ ਨੂੰ ਕੋਈ ਬਿਮਾਰ ਨਹੀਂ ਹੋ ਸਕਦਾ ਸੀ, ਕੋਈ ਰੱਬ ਤਾਂ ਹੈ ਨਹੀਂ, ਇਨਸਾਨ ਹੀ ਆ ਉਸ ਰੱਬ ਦੇ ਬਣਾਏ ਹੋਏ।
ਮੈਨੂੰ ਤਾਂ ਕਿਸੇ ਪਾਸਿਓਂ ਬਿਮਾਰ ਨਹੀਂ ਲੱਗਦੇ, ਚੰਗੇ ਭਲੇ ਸੋਹਣੇ ਸੁਨੱਖੇ ਲੱਗਦੇ ਹੋ।
ਨਹੀਂ, ਸੋਹਣੇ ਸੁਨੱਖੇ ਕੀ ਲੱਗਦੇ, ਇੰਨੀ ਉਮਰ ਹੋ ਗਈ ਸਾਡੀ, 60 ਸਾਲ ਹੋ ਗਏ। ਹੁਣ ਘਰੇ ਸੋਹਣੇ ਸੁਨੱਖੇ ਆ, ਸੋਹਣੇ ਸੁਨੱਖੇ ਤਾਂ ਸੀਗੇ ਭਾਈ, ਜਦੋਂ ਸੀਗੇ ਉਦੋਂ ਹੀ ਸੀਗੇ ਸੋਹਣੇ ਸੁਨੱਖੇ, ਹੁਣ ਤਾਂ ਬਸ ਟਾਈਮ ਪਾਸ ਹੈ, ਪਿੰਡ ਦੀ ਸੇਵਾ ਕਰੀਦੀ ਹੈ, ਨਜ਼ਾਰੇ ਲਈਦੇ ਹੈ।
ਅੱਛਾ ਜੀ।
ਹੂੰ।
ਪਿੰਡ ਦੀ ਸੇਵਾ ਨਾਲ ਨਜ਼ਾਰੇ ਕਿਵੇਂ ਆਉਂਦੇ ਆ ਤੁਹਾਨੂੰ?
ਦੇਖੋ, ਸੇਵਾ ਕਰਦੇ ਹੋਏ ਨਾ ਮਨ ਨੂੰ ਸਾਨੂੰ ਸੰਤੁਸ਼ਟੀ ਮਿਲਦੀ ਹੈ।
ਅੱਛਾ ਜੀ।
ਤੇ ਇਸ ਕਰਕੇ ਨਾ ਫਿਰ ਸਾਨੂੰ ਨਜ਼ਾਰੇ ਆਉਂਦੇ ਆ।
ਹੂੰ।
ਤੇ ਹੁਣ ਦਵਾਈ ਦਵੂਈ ਦੀ ਸਾਨੂੰ ਵੀ ਲੋੜ ਹੈਗੀ।
ਹੂੰ।
ਦਵਾਈ ਦੇ ਦਿਓ ਕੋਈ ਤਕੜੀ ਜਿਹੀ ਸਾਨੂੰ, ਕੋਈ ਤੁਹਾਡੇ ਕੋਲ ਹੈਗੀ ਤਾਂ ਠੀਕ ਹੈ, ਜੇ ਨਹੀਂ ਹੈਗੀ ਤਾਂ ਫਿਰ ਅਸੀਂ ਸਰਕਾਰ ਤੋਂ ਗ੍ਰਾਂਟ ਪਾਸ ਕਰਵਾ ਦਿੰਦੇ ਹਾਂ।
ਦੱਸੋ ਤਾਂ ਸਹੀ ਫਿਰ ਕਿਹੜੀ ਦਵਾਈ ਚੱਲਦੀ ਆ, ਕਿਹੜੀ ਦਵਾਈ ਲੈਣੀ ਆ?
ਕਵਾਂਗੇ ਵੀ ਤਾਂ ਉਹ ਮੈਨੂੰ ਲੱਗਦਾ ਤੁਹਾਡੇ ਕੋਲ ਤਾਂ ਬੁਖਾਰ ਦੀ ਦਵਾਈ ਮਿਲ ਜੂਗੀ, ਜ਼ੁਕਾਮ ਦੀ ਮਿਲ ਜੂਗੀ, ਕੋਈ ਹੋਰ ਹੱਡ ਪੈਰ ਦੁਖਦੇ ਦੀ ਮਿਲ ਜੂਗੀ, ਸਾਨੂੰ ਤਾਂ ਕੋਈ ਤਕੜੀ ਜਿਹੀ ਦਵਾਈ ਚਾਹੀਦੀ ਹੈ ਜਿਹਦੇ ਨਾਲ ਐਂ ਤਸੱਲੀ, ਜਿਹਨੂੰ ਤਸੱਲੀ ਜਿਹੀ ਹੁੰਦੀ ਰਹੇ ਤੇ ਐਂ ਹਲਚਲ ਜਿਹੀ ਹੁੰਦੀ ਰਹੇ ਤੇ ਵਧੀਆ ਨਜ਼ਾਰਾ ਜਿਹਾ ਆਉਂਦਾ ਰਹੇ, ਸਾਨੂੰ ਤਾਂ ਉਹ ਦਵਾਈ ਚਾਹੀਦੀ ਹੈ।
ਤਾਂ ਵੀ ਦੱਸੋ।
ਹੂੰ, ਦੇ ਦਿਓਗੇ ਦਵਾਈ?
ਤਸੱਲੀ ਤਸੱਲੀ ਕੇ ਕਾਹਦੀ ਕਰਵਾਉਣੀ ਹੈ ਤੁਸੀਂ, ਇਹਨਾਂ ਦਾ ਦੱਸੋ।
ਬੰਦੇ ਨੂੰ ਜਿਹੜੀ ਤਸੱਲੀ ਹੈ ਨਾ, ਉਹ ਤਸੱਲੀ ਇੱਕ ਹੀ ਚੀਜ਼ ਨਾਲ ਹੁੰਦੀ ਹੈ, ਨਾ ਤਾਂ ਕੁਛ ਖਾ ਕੇ ਤੇ ਨਾ ਕੁਛ ਪੀ ਕੇ।
ਹਾਂ।
ਇੱਕ ਹੀ ਚੀਜ਼ ਹੈ ਜਿਹੜੀ ਤਸੱਲੀ ਕਰਵਾ ਸਕਦੀ ਹੈ ਬੰਦੇ ਨੂੰ, ਤਨ ਮਨ ਤੋਂ ਸਭ ਅੰਦਰੋਂ ਤ੍ਰਿਪਤ ਕਰ ਸਕਦੀ ਹੈ।
ਅੱਛਾ। ਅੱਛਾ ਜੀ।
ਹੈਂ?
ਕਿਹੜੀ ਚੀਜ਼ ਹੈ ਫਿਰ ਉਹ, ਕਿਹੜੀ ਦਵਾਈ ਹੈ?
ਦਵਾਈ ਤਾਂ ਤੁਹਾਨੂੰ ਪਤਾ, ਤੁਸੀਂ ਡਾਕਟਰ ਤੁਸੀਂ ਹੋ ਕਿ ਅਸੀਂ ਹਾਂ? ਜੇ ਅਸੀਂ ਡਾਕਟਰ ਹੋਈਏ ਤਾਂ ਫਿਰ ਤੁਹਾਨੂੰ ਤੁਹਾਡੇ ਤੋਂ ਦਵਾਈਆਂ ਕਿਉਂ ਪੁੱਛੀਏ, ਇਹ ਵੀ ਦੱਸੋ।
ਨਾਮ ਤਾਂ ਦੱਸੋ ਫਿਰ, ਤੁਹਾਨੂੰ ਨਾਮ ਤਾਂ ਦੱਸੋ, ਪਹਿਲਾਂ ਤੁਸੀਂ ਲਈ ਹੋਣੀ ਆ ਦਵਾਈ, ਨਾਮ ਤਾਂ ਪਤਾ ਹੀ ਹੋਣਾ।
ਦੇਖੋ ਮੇਰੀ ਗੱਲ ਸੁਣ, ਉਮਰ ਹੋ ਗਈ ਮੇਰੀ 60 ਸਾਲ ਤੇ 20 ਸਾਲ ਦੀ ਉਮਰ ਦੇ ਵਿੱਚ ਮੈਂ ਪਹਿਲੀ ਵਾਰੀ ਇਹ ਸਭ ਕੁਝ ਕੀਤਾ ਜਿਹੜਾ ਕੁਝ ਬੰਦਾ ਬੁੜੀ ਕਰਦੇ ਹੁੰਦੇ ਆ।
ਹੂੰ। ਅੱਛਾ।
ਹੂੰ।
ਤੇ ਮੈਂ ਕਦੇ ਵੀ ਕੋਈ ਇਹੋ ਜਿਹੀ ਦਵਾਈ ਦਵੂਈ ਅੱਜ ਤੱਕ ਦਵਾਈ ਦਾ ਸੇਵਨ ਨਹੀਂ ਮੈਂ ਕੀਤਾ ਗਾ।
ਅੱਛਾ।
ਹਾਂ, ਸੁਣਿਆ ਜ਼ਰੂਰ ਹੈ ਵੀ ਦਵਾਈ ਕੋਈ ਹੁੰਦੀ ਹੈ ਤਕੜੀ ਜਿਹੀ ਕੋਈ।
ਹੂੰ।
ਤੇ ਮੈਂ ਕਿਹਾ ਚਲੋ ਵੀ ਆਪਣੀ ਨਰਸ ਨੂੰ ਪੁੱਛ ਲੈਂਦੇ ਹਾਂ, ਨਾਲੇ ਹਾਲ ਚਾਲ ਪੁੱਛ ਲਈਦਾ ਹੈ ਨਾ।
ਹਾਂਜੀ।
ਹੂੰ।
ਚਲੋ ਕੋਈ ਨੀ, ਵਧੀਆ ਕਰਿਆ ਤੁਸੀਂ ਪੁੱਛ ਲਿਆ।
ਹੁਣ ਤੁਸੀਂ ਦਵਾਈ ਦਾ ਕੋਈ ਇੰਤਜ਼ਾਮ ਕਰਕੇ ਦਿਓ ਵੀ ਇਹੋ ਜਿਹੀ ਕੋਈ ਦਵਾਈ ਹੁੰਦੀ ਹੈ ਜਾਂ ਲੋਕ ਐਵੇਂ ਮਾਰਦੇ ਆ।
ਦਵਾਈ ਹੁੰਦੀ ਕਿਉਂ ਨਹੀਂ, ਹੁੰਦੀ ਹੈ ਨਾ ਦਵਾਈ।
ਕਿਹੜੀ ਹੁੰਦੀ ਹੈ? ਹੂੰ।
ਪਹਿਲਾ ਨੰਬਰ ਤਾਂ ਹੁੰਦੀ ਹੈ ਵਧੀਆ ਜਿਹੀ ਲੇਡੀਜ਼ ਹੋਵੇ, ਠੀਕ ਹੈ, ਬੰਦੇ ਦੇ ਨਾਲ ਟਾਈਮ ਪਾਸ ਕਰਨ ਖਾਤਰ,
ਠੀਕ ਹੈ।
ਇੰਜੋਏ ਕਰਨ ਖਾਤਰ ਉਹ ਹੁੰਦੀ ਹੈ।
ਹੂੰ।
ਦੂਜਾ ਉਹ ਵੀ ਹੋਵੇ ਤਾਂ ਫਿਰ ਦਵਾਈਆਂ ਦੀ ਜ਼ਰੂਰਤ ਵੀ ਨਾ ਹੋਵੇ, ਫਿਰ ਦਵਾਈਆਂ ਦੀ ਲਾਸਟ ਜਾ ਕੇ ਜ਼ਰੂਰਤ ਪੈਂਦੀ ਹੈ।
ਠੀਕ ਹੈ।
ਹੁਣ ਤੁਹਾਨੂੰ ਦੱਸੋ, ਕਰਨ ਵਾਲੀ ਚਾਹੀਦੀ ਹੈ ਕਿ ਕਿਵੇਂ ਚਾਹੀਦੀ ਹੈ?
ਦੇਖੋ, ਕਰਨ ਵਾਲੀ ਵੀ ਆਪਾਂ ਲੱਭ ਲਾਂਗੇ, ਮੈਂ ਸਰਪੰਚ ਬੰਦਾ, ਮੈਨੂੰ ਜਵਾਬ ਕੌਣ ਦਿੰਦਾ ਗਾ।
ਹੂੰ।
ਹੂੰ।
ਉਹ ਤਾਂ ਹੈ ਹੀ।
ਉਹਦਾ ਸਾਨੂੰ, ਹਾਂ, ਸਾਨੂੰ ਤਾਂ ਦਵਾਈ ਉਹ ਚਾਹੀਦੀ ਜਿਹਦੇ ਨਾਲ ਅਸੀਂ ਵਧੀਆ ਕਰ ਸਕੀਏ, ਅਸੀਂ ਇੰਜੋਇਮੈਂਟ ਕਰ ਸਕੀਏ, ਅਸੀਂ ਇੰਟਰਟੇਨਮੈਂਟ ਕਰ ਸਕੀਏ। ਕੋਈ ਇਹੋ ਜਿਹੀ ਦਵਾਈ ਜੇ ਕੋਈ ਤੁਹਾਡੇ ਸੀਹ 'ਚ ਹੈਗੀ ਤਾਂ ਦੱਸੋ। ਹੂੰ।
ਕੋਈ ਨੀ, ਹੈਗੀ ਆ, ਦੇ ਦਿਆਂਗੇ।
ਤੁਸੀਂ ਦੇਣਾ ਦੂਣਾ ਕੁਛ ਨਹੀਂ ਤੁਸੀਂ, ਜਾਂ ਨਾ ਤੁਸੀਂ ਕੋਈ ਦਵਾਈ ਦਿੰਦੇ ਹੋ ਤੇ ਨਾ ਕੁਛ ਹੋਰ ਦਿੰਦੇ ਹੋ, ਸਾਨੂੰ ਤਾਂ ਐਵੇਂ ਤਰਸਾਉਂਦੇ ਰਹਿੰਦੇ ਹੋ ਤੁਸੀਂ।
ਤੜਫਾਉਣ ਵਾਲੀ ਕਿਹੜੀ ਗੱਲ ਹੈ, ਦੇ ਦਿਆਂਗੇ ਦਵਾਈ, ਤੁਸੀਂ ਆਓ ਤਾਂ ਸਹੀ।
ਹੈਂ?
ਤੁਸੀਂ ਆਓ, ਤੁਹਾਨੂੰ ਦਵਾਈ ਦੇ ਦਿਆਂਗੇ, ਠੀਕ ਹੈ।
ਦਵਾਈ ਦੇ ਦੋਗੇ? ਮੇਰੀ ਗੱਲ ਸੁਣੋ, ਦਵਾਈ ਤੋਂ ਬਾਅਦ ਦਵਾਈ ਖਾ ਕੇ ਫਿਰ ਮੈਂ ਕੀ ਕਰੂੰ ਉਸ ਤੋਂ ਇਲਾਵਾ ਦੱਸ।
ਹਾਂ, ਤੇ ਪਹਿਲਾਂ ਹੁਣ ਲੱਭ ਕੇ ਰੱਖੋ ਨਾ ਜਿਹਦੇ ਨਾਲ ਕਰਨਾ ਤੁਸੀਂ।
ਤਾਂ ਜਿਹਦੇ ਨਾਲ ਮੈਂ ਗੱਲ ਕਰੀ ਜਾਂਦਾ ਉਹਦੇ ਬਾਰੇ ਫਿਰ ਮੇਰਾ ਕੀ ਖਿਆਲ ਹੈ?
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਮੇਰੀ ਦਵਾਈ ਦਾ ਇਸਤੇਮਾਲ ਮੇਰੇ ਤੇ ਕਰੋਗੇ ਕਿ ਤੁਸੀਂ?
ਦੇਖੋ, ਮੇਰੀ ਗੱਲ ਸੁਣੋ, ਜੇ ਦਵਾਈ ਦਾ ਕੋਈ ਸਾਈਡ ਇਫੈਕਟ ਹੋਇਆ
ਹੂੰ।
ਫਿਰ ਪਤਾ ਵੀ ਤਾਂ ਲੱਗ ਜੂਗਾ ਨਾ ਉਸੇ ਵੇਲੇ।
ਹੂੰ।
ਹੂੰ। ਫਿਰ ਪਤਾ ਵੀ ਤਾਂ ਲੱਗ ਜੂਗਾ ਨਾ ਉਸੇ ਵੇਲੇ ਦਵਾਈ ਦਾ ਜੇ ਕੋਈ ਸਾਈਡ ਇਫੈਕਟ ਹੋਇਆ ਤਾਂ।
ਅੱਛਾ।
ਹੂੰ, ਆਹੀ ਤਾਂ ਗੱਲ ਮੈਂ ਕਹਿੰਦਾ।
ਕੋਈ ਨੀ, ਦੇ ਦਿਆਂਗੇ, ਆ ਜਾਓ।
ਹੈਂ? ਸਾਰਾ ਕੁਛ ਹੀ?
ਦੇ ਦਿਆਂਗੇ ਤੁਹਾਨੂੰ।
ਸਾਰਾ ਕੁਛ ਹੀ ਦੇ ਦੋਗੇ?
ਹਾਂ, ਸਾਰਾ ਕੁਛ ਹੀ ਦੇ ਦਿਆਂਗੇ।
ਅੱਛਾ, ਇੰਨੇ ਤੱਤੇ ਕਾਲੇ ਹੋਏ ਪਏ ਹੋ ਅੱਜ ਤਾਂ, ਹੈਂ?
ਹੋਰ ਫਿਰ ਕਸਟਮਰ ਨੂੰ ਖਾਲੀ ਥੋੜ੍ਹੀ ਜਾਣ ਦੇਣਾ, ਤੁਸੀਂ ਆਓ ਫਿਰ ਤੁਹਾਨੂੰ ਦਵਾਈ ਦੇਵਾਂਗੇ।
ਚੰਗਾ, ਆਉਣਾ ਫਿਰ ਮੈਂ ਹੁਣੇ ਹੀ ਚੱਲਦਾ ਫਿਰ ਦਵਾਈ ਅੱਖ ਕੱਢ ਕੇ। ਤੇ ਕਿੰਨੇ ਚਿਰ ਅਸਰ ਕਰੂਗੀ, ਕਿੰਨੇ ਚਿਰ ਬਾਅਦ ਉਹ?
ਘੰਟੇ ਬਾਅਦ ਅਸਰ ਕਰ ਜੂਗੀ ਤੁਹਾਡੇ, ਤੁਹਾਡਾ ਦਿਲ ਫਰੈਸ਼ ਹੋ ਜਾਊਗਾ ਵਧੀਆ।
ਕਿੰਨੇ ਅੱਛਾ, ਤੁਸੀਂ ਕਰਾ ਦੋਗੇ ਮੇਰਾ ਜੁਗਾੜ ਲਵਾ ਦੋਗੇ?
ਲਵਾਉਣਾ ਹੀ ਪਊਗਾ।
ਚੰਗਾ, ਆਉਣਾ ਫਿਰ, ਆਹ ਤਾਂ ਖੁਸ਼ ਕਰਤਾ ਫਿਰ ਤਾਂ।
ਠੀਕ ਹੈ।
ਆ ਗਿਆ।